ਸਤਿ ਸ੍ਰੀ ਅਕਾਲ ਦੋਸਤੋ, ਇਹ ਲਾਈਨਾਂ ਮੈਂ ਨਹੀਂ, ਪੰਜਾਬ ਬੋਲਦਾ। ਕਿਵੇਂ ਚੀਖ ਚੀਖ ਕੇ ਆਪਾਂ ਨੂੰ ਤਾਨੇ ਮਿਹਣੇ ਕੱਸ ਰਿਹਾ। ਲਾਈਨਾਂ ਵਧੀਆ ਲੱਗਣ, ਸਮਝ ਆਉਣ, ਸ਼ੇਅਰ ਜ਼ਰੂਰ ਕਰ ਦਿਓ। ਮੈਂ ਦਿੱਤਾ ਸੀ ਸੋਨੂੰ ਰੁਤਬਾ ਸਾਰੇ ਰਾਜਾਂ ਤੋਂ ਵੱਖਰਾ, ਲਾਲਚ ਦੇ ਲੋਭੀਓ ਤੁਸੀਂ ਕਰਤਾ ਖੱਖਰਾ ਖੱਖਰਾ। ਪੱਤ ਰੁਲਦੀ ਸੁਣੀ ਸੀ ਮੈਂ ਯੂਪੀ ਬਿਹਾਰ ਵਿੱਚ, ਇੱਜ਼ਤਾਂ ਦੇ ਰਾਖਿਓ ਧੀ ਰੋਵੇ ਹੁਣ ਇੱਥੇ ਨਿੱਤ। ਜ਼ੁਲਮ ਨਾ ਸਹਿਣ ਵਾਲਿਓ ਤੁਸੀਂ ਤਾਂ ਮੌਤ ਨੂੰ ਜਗਾਤਾ। ਉਹ ਕੋਈ ਟੀਕਿਆਂ ਤੇ ਲਾਤਾ, ਕੋਈ ਟਰੱਕ ਥੱਲੇ ਮਰਵਾਤਾ, ਕੋਈ ਪਾਵਰਾਂ ਨੇ ਬਚਾਤਾ, ਕੋਈ ਝੂਠੇ ਕੇਸਾਂ 'ਚ ਫਸਾਤਾ। ਸਬਰ ਕੀਤਾ ਰੇਤਾ ਮਾਈਨਿੰਗ ਕ੍ਰੈਸ਼ਰ ਲਗਾਤਾ, ਦੂਜੇ ਰਾਜਾਂ ਦੀ ਪਿਆਸ ਬੁਝਾਉਣ ਵਾਲਿਓ ਤੁਸੀਂ ਤਾਂ ਆਪਣਾ ਪਾਣੀ ਹੀ ਮੁਕਾਤਾ। ਮੁੜ ਆਓ ਇਹਨਾਂ ਘਟੀਆ ਕੰਮਾਂ ਤੋਂ, ਮੈਂ ਵਿਚਾਰ ਗੋਲਦਾ। ਮੁੜ ਆਓ ਇਹਨਾਂ ਘਟੀਆ ਕੰਮਾਂ ਤੋਂ, ਮੈਂ ਵਿਚਾਰ ਗੋਰਦਾ, ਨਹੀਂ ਤਾਂ ਪਛਤਾਵਾ ਕੱਲਾ ਰਹਿ ਜੂਗਾ। ਮੈਂ ਪੰਜਾਬ ਬੋਲਦਾ, ਮੈਂ ਪੰਜਾਬ ਬੋਲਦਾ।